ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀ ਝੋਟੀ ਆ ਗਈ ਆ ਵੀਰੇ ਕੋਲੇ, ਚੰਗੇ ਰਿਕਾਰਡ ਵਾਲੀ ਆ ਵੀਰਿਓ। ਤਾਂ ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵੀਰ ਜੀ, ਵਧੀਆ।
ਵਧੀਆ ਵੀਰੇ, ਨਾਂ ਦੱਸਿਓ ਆਪਣਾ।
ਨਾਮ ਜੀ ਲਵਪ੍ਰੀਤ ਸਿੰਘ ਜੀ, ਪਿੰਡ ਦਾਦੂਪੁਰਾ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਫੋਨ ਨੰਬਰ ਵੀਰੇ?
ਫੋਨ ਨੰਬਰ ਹੈਗਾ ਜੀ 9041856318।
ਠੀਕ ਹੈ ਜੀ।
ਹਾਂਜੀ।
ਤਾਂ ਵੀਰੇ ਰੇਟ ਤੁਹਾਡਾ ਜਾਇਜ਼ ਹੁੰਦਾ ਹਰ ਵੀਡੀਓ 'ਚ ਹਨਾ?
ਹਾਂਜੀ ਵੀਰ ਜੀ, ਹਾਂਜੀ ਹਾਂਜੀ।
ਤਾਂ ਪਸ਼ੂ ਤੁਸੀਂ ਇੱਕ ਦੋ ਲਿਆਉਣੇ ਵਾ ਚੰਗੇ ਹਨਾ?
ਹਾਂਜੀ ਵੀਰ, ਸਾਫ ਸੁਥਰਾ ਲੱਭ ਕੇ ਲਿਆਈਦਾ ਇੱਕ ਚੰਗਾ ਰਿਕਾਰਡ ਵਾਲਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤਾਂ ਝੋਟੀ ਆ ਗਈ ਕੋਲੇ?
ਹਾਂਜੀ ਵੀਰ ਜੀ, ਦੂਜਾ ਸੂਆ ਜੇ।
ਠੀਕ ਹੈ ਜੀ। ਦੂਜੇ ਸੂਏ ਦੀ ਆ।
ਹਾਂਜੀ ਵੀਰ ਜੀ, ਪਰ ਬੱਚਾ ਨਹੀਂ ਹੈਗਾ ਇਹਦਾ।
ਬੱਚਾ ਨਹੀਂ ਇਹਦਾ?
ਹਾਂਜੀ ਵੀਰ ਜੀ, ਅਸੀਂ ਕੱਲ੍ਹ ਲਿਆਏ ਹਲੇ।
ਕੱਲ ਲੈਂਦੀ ਆ?
ਹਾਂਜੀ ਵੀਰ ਜੀ।
ਤਾਂ ਮਿਲਦੀ ਮੁਲਦੀ ਕਿਵੇਂ ਆ?
ਠੰਡੀ ਵੀਰ ਜੀ, ਜਿਹੜੇ ਮਰਜ਼ੀ ਪਾਸੇ ਬਹਿ ਜਾਓ। ਹਾਂਜੀ ਹਾਂਜੀ।
ਸੀਲ ਬਹੁਤ ਆ ਇਹਦਾ। ਖੋਲ ਵੀਰ, ਖੋਲੋ ਖੋਲੋ। ਤੇ ਵੇਖੋ ਵੀਰੇ, ਉਹ ਚੰਗੀ ਝੋਟੀ ਆ ਗਈ ਆ, ਬੱਚਾ ਹੰਨੀ ਆ, ਸੀਲ ਬਹੁਤ ਆ, ਜਾਤ ਨਸਲ ਆ, ਵੱਡੇ ਕੱਦ ਕਾਠ ਵਾਲੀ ਆ। ਤੋਰ ਦਿਓ ਜੀ। ਥਣ ਥੁਣ ਬੜਾ ਵਧੀਆ ਲੱਗਿਆ ਹਨਾ ਜੀ।
ਹਾਂ
ਕਿਆ ਬਾਤ ਆ, ਲੇਵੇ ਲੂਵੇ ਦੀ ਬਹੁਤ ਸਾਫ਼ ਆ। ਚਵਾ ਕਿਵੇਂ ਦਾ ਜੀ?
ਵੀਰ ਜੀ, ਪੋਲਾ ਜਿਹੜੇ ਮਰਜ਼ੀ, ਜਿਹਦਾ ਮਰਜ਼ੀ ਚੋਵੋ।
ਅੱਛਾ, ਪੋਲਾ ਚਵਾ ਲੱਗਿਆ।
ਆਹ ਵੇਖੋ ਵੀਰ ਜੀ, ਠੰਡੀ ਸੀਲ ਜੀ,
ਇਹ ਸੀਲ ਬੜੀ ਆ ਇਹਦਾ, ਨਸਲ ਆ ਫਿਰ ਹਨਾ।
ਜਿਹੜੇ ਮਰਜ਼ੀ ਪਾਸੇ ਬਹਿ ਜਾਓ। ਹਾਂਜੀ ਵੀਰ ਜੀ।
ਧਾਰ ਮਾਰਨਾ ਕੋਈ ਲੈ, ਧਾਰ ਦੇ ਕੱਟ ਮਾਰਦੇ ਹਨਾ।
ਹਾਂਜੀ।
ਚਵਾ ਜਮਾਂ ਪੋਲਾ ਲੱਗਿਆ ਬਾਈ।
ਹਾਂਜੀ ਵੀਰ ਜੀ।
ਕਿਆ ਬਾਤ ਹੈ ਜੀ। ਤੇ ਸੀਲ ਬਹੁਤ ਆ ਇਹਦਾ ਹਨਾ।
ਹਾਂਜੀ ਵੀਰ ਜੀ, ਬਹੁਤੀ ਸੀਲ ਹੈ।
ਤੋਰ ਦੋ, ਲੰਮੀ ਤੋਰ ਦੋ। ਤਾਂ ਵੇਖੋ ਵੀਰੇ, ਚੰਗੀ ਝੋਟੀ ਆ ਗਈ ਆ, ਕੱਦ ਕਾਠ ਵਾਲੀ ਵੱਡੀ ਝੋਟੀ ਆ। ਤਾਂ ਹੈ ਵੀ ਜਾਤ ਨਸਲ, ਇੱਕ ਰੰਗ ਕਾਲੀ ਆ ਗਈ ਆ।
ਹਾਂਜੀ।
ਤਾਂ ਬੱਚਾ ਕਦੋਂ ਦਾ ਮਰਿਆ ਦੱਸਦੇ ਆ?
ਇਹ ਵੀਰ ਜੀ ਘਰਦਿਆਂ ਦੇ ਮਹੀਨਾ ਕੁ ਹੋਇਆ ਵਾ, ਬਾਕੀ ਡੇਢ ਤੋਂ ਆਪਣਾ ਬਾਕੀ ਅੰਦਾਜ਼ਾ ਲਾ ਲੇ।
ਅੱਛਾ, ਬਾਕੀ ਡੇਢ ਦੀ 2 ਮਹੀਨਿਆਂ ਦੀ ਲਾ ਲਿਓ ਸੂਈ ਹਨਾ, ਕੋਈ ਆਪਣਾ ਅੰਦਾਜ਼ਾ ਲਾ ਲਿਓ ਵੀਰ ਜੀ।
ਹਾਂਜੀ, ਬਾਕੀ ਅੰਦਾਜ਼ਾ ਲਾ ਕੇ ਵੇ। ਹਾਂਜੀ
ਪਰ ਝੋਟੀ ਬਹੁਤ ਸ਼ਾਨਦਾਰ ਆ, ਲੰਮੀ ਬੇਲ ਆ, ਵੱਡੀ ਕੱਦ ਕਾਠ ਵਾਲੀ ਤੇ ਇੱਕ ਰੰਗ ਕਾਲੀ ਆ। ਐ ਚਗਾਠ ਚਗੂਠਾ ਚੌੜਾ ਲੱਗਿਆ ਤੇ ਚਵਾ ਚੂ ਪੋਲਾ ਆ ਗਿਆ ਹਨਾ ਜੀ।
ਹਾਂਜੀ
ਫਿਰ ਐਵੇਂ ਮਿਲਦੀ ਪਹਾੜੇ ਤੋਂ ਬਿਨਾਂ ਹੀ?
ਆਪਣੀ ਵੀਰ ਜੀ ਮਰਜ਼ੀ ਹੈ, ਜਦੋਂ ਆਪਾਂ ਬਿਨਾਂ ਚੋਲੀ ਦੀ।
ਅੱਛਾ ਜੀ, ਠੀਕ ਹੈ।
ਹਾਂਜੀ।
ਕਦੋਂ ਲੈ ਕੇ ਆਏ ਤੁਸੀਂ?
ਇਹ ਵੀਰ ਜੀ ਕੱਲ੍ਹ ਆਂਦੀ ਜੇ।
ਇਹ ਕੱਲ੍ਹ ਹੀ ਆਈ ਹੈ ਜੀ?
ਹਾਂਜੀ।
ਠੀਕ ਹੈ। ਫਿਰ ਦੁੱਧ ਫਿਰ ਚੰਗਾ ਕਰ ਜੂ, ਝੋਟੀ ਦਾ ਨਸਲ ਦੀ ਆ ਤੇ ਕਿਵੇਂ ਵੱਡੀ ਝੋਟੀ ਆ, ਫਿਰ ਦੁੱਧ ਤੇ ਚੰਗਾ ਕਰਨ ਵਾਲੀ ਆ ਹਨਾ।
ਹਾਂਜੀ ਵੀਰ ਜੀ। ਹਾਂਜੀ।
ਠੀਕ ਹੈ ਜੀ। ਤਾਂ ਵੇਖੋ ਵੀਰੇ, ਥਣ ਇੱਕ ਵਾਰੀ ਲਾਗੇ ਤੋਂ ਚੈੱਕ ਕਰ ਲਿਓ, ਗਿੱਠ ਗਿੱਠ ਤੇ ਥਣ ਆ ਗਿਆ ਤੇ ਚਵਾ ਚੂ ਵੀ ਇੱਕ ਨੰਬਰ ਆ ਗਿਆ ਹਨਾ ਜੀ।
ਹਾਂਜੀ ਵੀਰ ਜੀ।
ਤਾਂ ਹੈ ਵੀ ਚੰਗੀ, ਫੇਸ ਕੁਆਲਿਟੀ ਵੀ ਸੋਹਣੀ ਹੈ ਝੋਟੀ ਦੀ, ਸੀਲ ਬਹੁਤ ਆ।
ਹਾਂਜੀ ਹਾਂਜੀ ਵੀਰ ਜੀ, ਜਿੱਥੇ ਵੀਰ ਜੀ ਅਸੀਂ ਮੱਝ ਲਿਆਂਦੀ ਨਾ, ਉਹਨਾਂ ਘਰ ਵੀ ਸੇਵਾ ਨਹੀਂ ਹੈਗੀ, ਉਹ ਬੰਦੇ ਨੌਕਰੀ ਵਾਲੇ ਸੀ।
ਹਾਂਜੀ, ਠੀਕ ਹੈ ਜੀ।
ਤੇ ਵੀਰ ਜੀ ਜੇ ਇੱਥੇ 4 ਦਿਨ ਰਹਿ ਜੇ ਨਾ, ਦੁੱਧ 12 ਕਿਲੋ ਭਰੂਗੀ।
ਅੱਛਾ, ਦੁੱਧ ਕਰ ਜੂ,
ਹਾਂਜੀ ਵੀਰ ਜੀ, ਉੱਥੇ ਸੇਵਾ ਨਹੀਂ ਹੈਗੀ ਸੀ, ਤੂੜੀ ਦੇ ਪੱਠੇ ਕੱਲੀ ਤੂੜੀ ਸੀ।
ਮੰਨਣ ਵਾਲੀ ਗੱਲ ਆ ਵੀਰੇ, ਹੈ ਬਹੁਤ ਸੀਲ ਆ ਹਨਾ।
ਹਾਂਜੀ ਵੀਰ ਜੀ।
ਸੀਸ ਲੱਗ ਆ ਗਈ ਹੈ ਨਾ ਬਈ।
ਆਹ ਵੇਖੋ ਵੀਰ ਜੀ, ਜਿਹੜੇ ਮਰਜ਼ੀ ਪਾਸੇ ਬਹੋ।
ਅੱਛਾ ਜੀ, ਕੀ ਬਾਤ ਹੈ।
ਹਾਂਜੀ।
ਕਿੱਧਰਲੀ ਸਾਈਡ ਮਰਜ਼ੀ ਬਹਿ ਜਾਓ ਵੀਰੇ, ਭਾਵੇਂ ਦੋਵੇਂ ਸਾਈਡ ਬਹਿ ਕੇ ਚਵਾਈ ਕਰ ਲਓ।
ਹਾਂਜੀ ਵੀਰ ਜੀ, ਭਾਵੇਂ ਵੀਰ ਜੀ ਨਿਆਣਾ ਬਹਿ ਕੇ ਚੋਲੇ।
ਅੱਛਾ ਜੀ,
ਆਹ ਵੇਖੋ,
ਕੀ ਬਾਤ ਹੈ ਜੀ।
ਉਹਨੂੰ ਕੋਈ ਵੀਰ ਜੀ ਪਰਵਾਹ ਨਹੀਂ ਲੱਤ ਮਾਰਦੀ।
ਪਤਾ ਹੀ ਕੋਈ ਨਹੀਂ ਹਨਾ, ਗਾਈਆਂ ਵਰਗੀ ਆ, ਵੱਡੀ ਝੋਟੀ ਆ ਫਿਰ ਹਨਾ।
ਹਾਂਜੀ ਵੀਰ ਜੀ, ਹਾਂਜੀ। ਆਹ ਵੇਖੋ।
ਕੀ ਬਾਤ ਹੈ ਜੀ, ਸੀਲ ਬਹੁਤ ਆ ਬਾਈ।
ਹਾਂਜੀ।
ਠੀਕ ਹੈ, ਥਣ ਥੁਣ ਵੀ ਚੰਗਾ ਲੱਗਿਆ ਹਨਾ।
ਹਾਂਜੀ ਹਾਂਜੀ ਵੀਰ ਜੀ।
ਤਾਂ ਸੋਹਣੀ ਸੁਨੱਖੀ ਆ ਗਈ ਆ ਵੀਰੇ ਝੋਟੀ।
ਹਾਂਜੀ
ਤਾਂ ਇਹਦਾ ਹੁਣ ਮੁੱਲ ਕੀ ਕਰ ਲੈਣਾ ਵੀਰ ਝੋਟੀ ਦਾ?
ਵੀਰ ਜੀ, ਜੇ ਹੁੰਦਾ ਨਾ ਇਹਦਾ ਬੱਚਾ, ਇਹ ਲੱਖ ਦੀ ਜਾਂਦੀ ਜੇ।
ਹਾਂਜੀ, ਜਾਂਦੀ ਜਾਂਦੀ ਬਿਲਕੁਲ ਮੰਨਣ ਵਾਲੀ ਗੱਲ ਆ ਵੀਰੇ ਇਹ।
ਹਾਂਜੀ। ਕਿਉਂ ਵੀਰ ਜੀ?
ਚਲੋ ਕਿਸੇ ਵੀਰਾਂ ਨੇ ਕਿੰਨਾ ਪਸ਼ੂ ਰੱਖੇ ਉਹਨਾਂ ਨੂੰ ਪਤਾ ਹੀ, ਥੋੜੀ ਸਾਂਭ ਨਹੀਂ ਕਿਸੇ ਵੀਰ ਨੇ ਕੀਤੀ, ਝੋਟੀ ਤਾਂ ਬਹੁਤ ਚੰਗੀ ਆ ਹਨਾ। ਹੁਣ
ਵੀਰ ਜੀ ਮੌਸਮ ਕਰਕੇ ਹਲੇ ਨਵਾਈ ਨਹੀਂ ਗਈ।
ਆ ਨਵਾਲੀ ਧਵਾਲੀ ਨਹੀਂ ਹਨਾ।
ਹਾਂਜੀ ਵੀਰ ਜੀ।
ਦੁੱਧ ਕਿੰਨਾ ਆ ਗਿਆ ਹੁਣ?
ਇਹ ਵੀਰ ਜੀ 7 ਕਿਲੋ ਠੰਡਾ ਕਰਕੇ।
7 ਲੀਟਰ ਆ।
ਹਾਂਜੀ।
ਠੀਕ ਹੈ ਜੀ। ਆ ਦੁੱਧ ਦਾ ਫਿਰ ਸੀਲ ਵੱਡੀ ਝੋਟੀ ਆ, ਦੁੱਧ ਤਾਂ ਇਹਨੂੰ ਵਧਣਾ ਚਾਹੀਦਾ ਹਨਾ ਜੀ।
ਹਾਂਜੀ ਵੀਰ ਜੀ, ਸੇਵਾ ਦਾ ਬਾਕੀ ਵੀ ਜਿਹੜਾ ਸੇਵਾ ਕਰਦਾ ਦੁੱਧ ਵੀ ਵਾਧੂ।
ਠੀਕ, ਬਿਲਕੁਲ ਬਿਲਕੁਲ ਬਿਲਕੁਲ, ਦੁੱਧ ਸੇਵਾ ਦਾ ਹਨਾ।
ਹਾਂਜੀ। ਹਾਂਜੀ ਵੀਰ ਜੀ।
ਤਾਂ ਕਿੰਨੇ ਦੀ ਵੀਰੇ ਹੋ ਜੂ ਫਿਰ ਹੁਣ?
ਇਹ ਵੀਰ ਜੀ ਪਸ਼ੂ ਇੱਕ ਅੱਧਾ ਲਈਦਾ ਵਾ, ਸਾਫ ਸੁਥਰਾ ਲਈਦਾ ਵਾ।
ਹਾਂਜੀ, ਠੀਕ ਹੈ ਜੀ।
ਇਹ ਵੀਰ ਜੀ ਜੇ ਹੁੰਦਾ ਨਾ ਇਹਦਾ ਬੱਚਾ, ਇਹ ਲੱਖ ਦੀ ਜਾਂਦੀ ਜੀ।
ਬਿਲਕੁਲ ਬਿਲਕੁਲ, ਜਾਂਦੀ ਜਾਂਦੀ ਨਹੀਂ, ਰੇਟ ਤੁਹਾਡਾ ਜਾਇਜ਼ ਹੁੰਦਾ ਹਰ ਵੀਡੀਓ 'ਚ ਹਨਾ, ਨੋਰਮਲ ਰੇਟ ਹੁੰਦਾ ਵਾ, ਪਸ਼ੂ ਵੀ ਸਾਫ ਸੁਥਰਾ ਹੁੰਦਾ।
ਹਾਂਜੀ। ਹੁਣ ਵੀਰ ਜੀ 70,000 ਦੀ ਜਾਂਦੀ ਏ।
70 ਦੀ, ਕਿਆ ਬਾਤ ਹੈ ਜੀ।
ਹਾਂਜੀ
ਦੋ ਛੱਡ ਦਿਓ, 68 ਦੀ,
ਵੀਰ ਜੀ, 65,000 ਦੀ ਜਾਣ ਦਾਂਗੇ, ਜਿਹੜਾ ਮੱਝ ਲੈ ਜਾਊ ਯਾਦ ਕਰੂਗਾ।
65 ਦੀ ਯਾਦ ਕਰੋ। ਬਿਲਕੁਲ ਬਿਲਕੁਲ।
ਹਾਂਜੀ।
ਤਾਂ ਵੇਖੋ ਵੀਰੇ, ਸੀਲ ਸਲੱਗ ਝੋਟੀ ਆ, ਕੱਦ ਕਾਠ ਵਾਲੀ ਆ, ਤਾਂ 65,000 ਦੀ ਵੀਰ ਕਹਿੰਦਾ ਹੋ ਜੂ। ਤਾਂ ਹੈ ਵੀ ਇੱਕ ਰੰਗ ਕਾਲੀ ਝੋਟੀ ਆ ਗਈ ਆ।
ਹਾਂਜੀ ਵੀਰ ਜੀ।
ਕਿਆ ਬਾਤ ਹੈ ਜੀ। ਥਣ ਤੁਹਾਨੂੰ ਬੜਾ ਪਿਆਰਾ ਲੱਗਿਆ ਜੀ ਹਨਾ ਜੀ।
ਵੀਰ ਜੀ ਪਸਮੇ ਹੋਰ ਥਾਂ ਕੱਢੂਗੀ।
ਬਿਲਕੁਲ ਠੀਕ ਆ ਜੀ। ਥਣ ਵੀ ਗੇਟ ਗੇਟ ਤੇ ਲੱਗਿਆ ਵੀ, ਤਾਂ ਹੈ ਵੀ ਸੀਲ ਸਲੱਗ ਹਨਾ।
ਹਾਂਜੀ। ਹਾਂਜੀ ਵੀਰ ਜੀ।
ਚਵਾ ਵੀ ਚੰਗਾ ਪੋਲਾ।
ਹਾਂਜੀ ਵੀਰ ਜੀ, ਪਰ ਮੈਂ ਨਹੀਂ ਚਾਹੁੰਦਾ, ਭਰਾ ਹੀ ਚਾਹੁੰਦਾ ਏ।
ਅੱਛਾ ਜੀ, ਚਵਾ ਉਦਾਂ ਪੋਲਾ।
ਹਾਂਜੀ। ਹਾਂਜੀ ਹਾਂਜੀ।
ਆਪਣੇ ਧਾਰਾ ਮਾਰਦਾ ਮਾਰਾ ਮੈਂ ਦਿਖਾ ਦਿਓ, ਦਿਖਾਂ ਦੇ ਪਏ।
ਹਾਂਜੀ।
ਕਿਆ ਬਾਤ ਹੈ ਜੀ, ਚਵਾ ਬਹੁਤ ਡਾਢਾ ਲੱਗਿਆ। ਇੱਧਰ ਕਰ ਮਗਲੇ ਥਣਾਂ ਦਾ ਬਹੁਤ ਚੰਗਾ ਚਵਾ ਹੈ ਜੀ। ਤਾਂ 65,000 ਦੀ ਹਾਂ ਨਾ, 65 ਦੀ।
ਹਾਂਜੀ ਵੀਰ ਜੀ, 65 ਜਿਹੜਾ ਲੈ ਜਾਊ ਮੱਝ ਯਾਦ ਕਰੂਗਾ।
ਕਿਆ ਬਾਤ ਹੈ ਜੀ। ਯਾਦ ਹੀ ਕਰੂਗਾ, ਯਾਦ ਹੀ ਕਰੂਗਾ, ਬਿਲਕੁਲ ਕੋਈ ਸ਼ੱਕ ਨਹੀਂ।
ਵੀਰ ਜੀ ਇਹਨੂੰ ਯਾਦ ਹੀ, ਇਹਨੂੰ ਯਾਦ ਹੀ।
ਕਿਹੋ ਜਿਹੀ ਝੋਟੀ ਆ, ਤਾਂ ਇਹ ਆ ਕਿ ਕਿਹੜਾ ਵੀਰ ਸੇਵਾ ਕਰ ਲੂਗਾ। ਹਜੇ ਤੁਹਾਡੇ ਕੋਲ ਵੀ ਆ ਕੇ ਰੱਜੀ ਨਹੀਂ ਹਨਾ ਚੰਗੀ ਤਰ੍ਹਾਂ,
ਹਾਂਜੀ ਵੀਰ ਜੀ, ਇਹਨੂੰ ਪਤਾ ਨਹੀਂ ਕਿੱਦਾਂ ਲੱਤ ਮਾਰੀ, ਠੰਡੀ ਸੀਲ ਹੈਗੀ ਜੇ।
ਤੂੜੀ ਤਾੜੀ ਤੇ ਹੀ ਆ ਹਨਾ ਜੀ।
ਹਾਂਜੀ।
ਤਾਂ ਠੀਕ ਹੈ ਵੀਰੇ, 65,000 ਦੀ ਹਾਂ ਨਾ।
ਹਾਂਜੀ ਵੀਰ ਜੀ।
ਠੀਕ ਹੈ, ਐਡਰੈਸ ਇੱਕ ਵਾਰੀ ਬੋਲ ਦਿਓ ਵੀਰੇ।
ਨਾਮ ਜੀ ਲਵਪ੍ਰੀਤ ਸਿੰਘ ਜੀ, ਪਿੰਡ ਦਾਦੂਪੁਰਾ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਦੱਸਿਓ।
ਫੋਨ ਨੰਬਰ ਹੈਗਾ ਜੀ 9041856318।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।